ਵਿੱਚ ਨੂੰ ਇਹ ਗੱਲਾਂ ਕਿ Dallewal ਸਾਹਿਬ ਨੇ ਕਿਹੜਾ ਸਾਡੇ ਨਾਲ ਗੱਲ ਕਰਕੇ ਮਰਨ ਵਰਤ ਸ਼ੁਰੂ ਕੀਤਾ ਹੈ, ਜਾਂ ਫਿਰ ਕਹਿੰਦੇ ਜਿਹੜੇ ਹੁਣ ਇਹਨਾਂ ਨੇ ਪ੍ਰੋਗਰਾਮ ਦੇ ਦਿੱਤੇ, ਇੱਕ 26 ਦੀ ਮੀਟਿੰਗ ਰੱਖ ਲਈ, ਫਿਰ 30 ਦਾ ਪੰਜਾਬ ਬੰਦ ਦਾ ਸੱਦਾ ਦੇ ਦਿੱਤਾ, ਉਹ ਸਾਡੇ ਨਾਲ ਗੱਲਬਾਤ ਵਿਚਾਰ ਕਰਕੇ ਨਹੀਂ ਕੀਤਾ ਗਿਆ, ਇਹਦੇ ਵਿੱਚ ਅਸੀਂ ਨਹੀਂ ਸ਼ਮੂਲੀਅਤ ਕਰਾਂਗੇ। ਕਿਸਾਨ ਜਥੇਬੰਦੀਆਂ ਕੁਝ ਕੁ ਮੋਰਚੇ ਲਾ ਰਹੀਆਂ ਨੇ, ਕੁਝ ਕੁ ਕਿਸਾਨ ਜਥੇਬੰਦੀਆਂ ਵੱਖਰੀਆਂ ਮੀਟਿੰਗਾਂ ਕਰ ਰਹੀਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਕਾਫੀ ਵਿਚਾਰਾਂ ਹੋਈਆਂ ਨੇ। ਇੱਕ ਤਾਂ ਕਹਿੰਦੇ ਜੀ ਅਸੀਂ ਇੱਕ ਹਾਂ, ਏਕਤਾ ਵਾਸਤੇ ਮੀਟਿੰਗ ਸੀਗੀ, ਅਸੀਂ ਹੋਰ ਵੀ ਪ੍ਰੋਗਰਾਮ ਉਲੀਕ ਦਿੱਤੇ ਨੇ। ਕੱਲ੍ਹ ਵੀ ਕਹਿੰਦੇ ਜਿਹੜੇ ਪਰਸੋਂ ਅਸੀਂ ਪ੍ਰਦਰਸ਼ਨ ਕੀਤੇ ਨੇ ਉਹ ਵੀ ਇਸੇ ਦਾ ਹਿੱਸਾ ਸੀ।
ਸੰਯੁਕਤ ਕਿਸਾਨ ਮੋਰਚੇ ਦੀ ਕੱਲ੍ਹ ਮੀਟਿੰਗ, ਸੰਭਾਵਨਾ ਸੀਗੀ ਕਿ ਉਹ ਸੰਯੁਕਤ ਕਿਸਾਨ ਮੋਰਚੇ ਵਾਲੇ ਬੰਦੇ ਇਸ ਸੰਘਰਸ਼ ਦਾ ਸਾਥ ਦੇ ਦੇਣਗੇ, ਪਰ ਫਿਰ ਉਹਨਾਂ ਨੇ ਕਿਸੇ ਵੀ ਆਲੋਚਨਾ ਦੀ ਪਰਵਾਹ ਨਾ ਕਰਦਿਆਂ ਕਹਿ ਦਿੱਤਾ ਕਿ ਅਸੀਂ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਜਿੰਨਾ ਵੀ ਤੁਸੀਂ ਕਰ ਸਕਦੇ ਹੋ ਆਪਣੇ ਆਪਣੇ ਆਪ ਨੂੰ ਵਧਾਓ ਉੱਤੇ ਤੇ ਕੋਸ਼ਿਸ਼ ਕਰੋ ਕਿ ਆਪਣੀ ਢੇਰੀ ਵੱਡੀ ਕਰਕੇ ਦਿਖਾਓ ਵੀ ਸਾਡੀ ਢੇਰੀ ਵੱਡੀ ਹੈ, ਅਸੀਂ ਜ਼ਿਆਦਾ ਕਿਸਾਨਾਂ ਦੇ ਮਾਲਕ ਹਾਂ। Dallewal ਸਾਹਿਬ ਘੱਟ ਕਿਸਾਨਾਂ ਦੇ ਮਾਲਕ ਨੇ, ਹੋ ਸਕਦਾ ਹੈ, ਪਰ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਖਨੌਰੀ ਦੇ ਵਿੱਚ ਮੁਹਾਰਾਂ ਮੁੜ ਗਈਆਂ, ਸ਼ੰਭੂ ਤੋਂ ਖਨੌਰੀ ਵੱਲ ਨੂੰ ਲੋਕ ਭੱਜ ਰਹੇ ਆ। ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ Dallewal 70 ਸਾਲਾ ਬੁੜੇ ਨੇ ਕੀ ਕੰਮ ਕਰਤਾ, ਰੰਗ ਲਾਤੇ ਪੂਰੇ। ਅਮਰੀਕਾ ਦੇ ਡਾਕਟਰਾਂ ਨੂੰ ਵੀ ਪੱਖ ਪੇਸ਼ ਕਰਨਾ ਪੈ ਰਿਹਾ ਆਪਣਾ। Bhagwant Maan ਨੇ ਕਿਹਾ ਕਿ ਕੇਂਦਰ ਸਰਕਾਰ ਆਪਣੀ ਜ਼ਿੱਦ ਛੱਡੇ ਤੇ ਉਹ ਕਿਸਾਨਾਂ ਨਾਲ ਗੱਲ ਕਰੇ। ਭਾਜਪਾ ਇਸ ਗੱਲ ਦੇ ਜਵਾਬ ਦਿੰਦੀ ਆ। ਭਾਜਪਾ ਕਹਿੰਦੀ ਆ ਵੀ ਇਹ ਤਾਂ ਮਸਲਾ ਹੀ ਕਹਿੰਦੇ ਸੂਬਾ ਸਰਕਾਰਾਂ ਦਾ ਹੈਗਾ, ਕੇਂਦਰ ਸਰਕਾਰ ਦਾ ਮਸਲਾ ਹੀ ਨਹੀਂ ਹੈਗਾ, Bhagwant Maan ਗੱਲ ਕਰੇ ਉਹਨਾਂ ਨਾਲ। ਕਿੰਨੇ ਜ਼ਾਲਮੀ ਤਰੀਕੇ ਨਾਲ ਬੋਲਦੇ ਨੇ ਭਾਜਪਾ ਵਾਲੇ ਯਾਰ, ਮੈਂ ਹੈਰਾਨ ਹਾਂ ਕਿੱਡੇ ਜ਼ਾਲਮੀ ਤਰੀਕੇ ਨਾਲ ਬੋਲਦੇ ਨੇ। ਬੰਦੇ ਨੂੰ, ਦੇਸ਼ ਨੂੰ ਸਮਝਦੇ ਨੇ ਮੂਰਖ ਇਹ ਲੋਕ, ਵੀ ਮੂਰਖ ਆ, ਜੋ ਮਰਜ਼ੀ ਮੂੰਹ ਚੋਂ ਬੋਲ ਦੋ, ਸਾਡਾ ਗੱਲ ਹੀ ਅੱਖੀ ਸੱਚ ਹੋਊਗੀ, ਕਿਉਂਕਿ ਮੀਡੀਆ ਤੁਹਾਡੇ ਨਾਲ ਹੋ ਗਿਆ ਨਾ।
ਕਿਸਾਨ ਜਥੇਬੰਦੀਆਂ ਕੁਝ ਕੁ ਮੋਰਚੇ ਲਾ ਰਹੀਆਂ ਨੇ, ਕੁਝ ਕੁ ਕਿਸਾਨ ਜਥੇਬੰਦੀਆਂ ਵੱਖਰੀਆਂ ਮੀਟਿੰਗਾਂ ਕਰ ਰਹੀਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਕਾਫੀ ਵਿਚਾਰਾਂ ਹੋਈਆਂ ਨੇ। ਇੱਕ ਤਾਂ ਕਹਿੰਦੇ ਜੀ ਅਸੀਂ ਇੱਕ ਹਾਂ, ਏਕਤਾ ਵਾਸਤੇ ਮੀਟਿੰਗ ਸੀਗੀ, ਅਸੀਂ ਹੋਰ ਵੀ ਪ੍ਰੋਗਰਾਮ ਉਲੀਕ ਦਿੱਤੇ ਨੇ। ਕੱਲ੍ਹ ਵੀ ਕਹਿੰਦੇ ਜਿਹੜੇ ਪਰਸੋਂ ਅਸੀਂ ਪ੍ਰਦਰਸ਼ਨ ਕੀਤੇ ਨੇ ਉਹ ਵੀ ਇਸੇ ਦਾ ਹਿੱਸਾ ਸੀ। ਪਰ ਵਿੱਚ ਨੂੰ ਇਹ ਗੱਲਾਂ ਕਿ Dallewal ਸਾਹਿਬ ਨੇ ਕਿਹੜਾ ਸਾਡੇ ਨਾਲ ਗੱਲ ਕਰਕੇ ਮਰਨ ਵਰਤ ਸ਼ੁਰੂ ਕੀਤਾ ਹੈ, ਜਾਂ ਫਿਰ ਕਹਿੰਦੇ ਜਿਹੜੇ ਹੁਣ ਇਹਨਾਂ ਨੇ ਪ੍ਰੋਗਰਾਮ ਦੇ ਦਿੱਤੇ, ਇੱਕ 26 ਦੀ ਮੀਟਿੰਗ ਰੱਖ ਲਈ, ਫਿਰ 30 ਦਾ ਪੰਜਾਬ ਬੰਦ ਦਾ ਸੱਦਾ ਦੇ ਦਿੱਤਾ, ਉਹ ਸਾਡੇ ਨਾਲ ਗੱਲਬਾਤ ਵਿਚਾਰ ਕਰਕੇ ਨਹੀਂ ਕੀਤਾ ਗਿਆ, ਇਹਦੇ ਵਿੱਚ ਅਸੀਂ ਨਹੀਂ ਸ਼ਮੂਲੀਅਤ ਕਰਾਂਗੇ, ਇਹ ਦੇਖਣ ਨੂੰ ਲੱਗਦਾ ਉਹਨਾਂ ਦਾ। ਪਰ ਕਹਿੰਦੇ ਅਸੀਂ ਵੈਸੇ ਇਕਜੁੱਟ ਹਾਂ, ਅਸੀਂ ਇਕੱਠੇ ਹਾਂ। ਤੇ ਹੁਣ ਜਿਹੜਾ ਇੱਕ ਨਵਾਂ ਖਰੜਾ ਮੰਡੀਕਰਨ ਵਾਲਾ ਲਿਆਂਦਾ ਜਾ ਰਿਹਾ ਹੈ, ਜਿਹਨੂੰ ਇਹ ਕਹਿੰਦੇ ਨੇ ਕਿ ਖੇਤੀ ਕਾਨੂੰਨ ਹੀ ਸਰਕਾਰ ਦੇ ਰਾਹੀਂ ਲਾਗੂ ਕਰਵਾਏ ਜਾ ਰਹੇ ਨੇ, ਸੂਬਾ ਸਰਕਾਰਾਂ ਦੇ ਰਾਹੀਂ, ਉਹਦਾ ਵੀ ਹੁਣ ਲਗਾਤਾਰ ਵਿਰੋਧ ਕਰਾਂਗੇ ਜੀ।
ਬਿਲਕੁਲ ਜੀ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਕੱਲ੍ਹ ਮੀਟਿੰਗ, ਸੰਭਾਵਨਾ ਸੀਗੀ ਕਿ ਉਹ ਸੰਯੁਕਤ ਕਿਸਾਨ ਮੋਰਚੇ ਵਾਲੇ ਬੰਦੇ ਇਸ ਸੰਘਰਸ਼ ਦਾ ਸਾਥ ਦੇ ਦੇਣਗੇ, ਪਰ ਫਿਰ ਉਹਨਾਂ ਨੇ ਕਿਸੇ ਵੀ ਆਲੋਚਨਾ ਦੀ ਪਰਵਾਹ ਨਾ ਕਰਦਿਆਂ ਕਹਿ ਤਾ ਕਿ ਅਸੀਂ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਚਲੋ ਤੁਹਾਨੂੰ ਮੁਬਾਰਕ ਜੀ। ਤੇ ਦੂਜੀ ਗੱਲ ਉਹਨਾਂ ਨੇ ਕਹੀ ਆ ਕਿ ਜਨਵਰੀ ਦੇ ਵਿੱਚ ਰਾਸ਼ਟਰਪਤੀ ਨੂੰ ਮਿਲਣਾ ਹੈ ਜੀ, ਅਸੀਂ ਮੋਗੇ ਦੇ ਵਿੱਚ ਵੱਡਾ ਇਕੱਠ ਕਰਨ ਦਾ ਫੈਸਲਾ ਵੀ ਕੀਤਾ ਕੱਲ੍ਹ ਜੀ। ਵਧੀਆ ਗੱਲ ਹੈ ਜੀ। ਤੇ ਆਪੋ ਆਪਣੀ ਢੇਰੀਆਂ ਵੱਡੀਆਂ ਕਰੋ ਜੀ, ਆਪੋ ਆਪਣੇ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਸੌਰੀ, ਜਿੰਨਾ ਵੀ ਤੁਸੀਂ ਕਰ ਸਕਦੇ ਹੋ ਆਪਣੇ ਆਪਣੇ ਆਪ ਨੂੰ ਵਧਾਓ ਉੱਤੇ, ਤੇ ਕੋਸ਼ਿਸ਼ ਕਰੋ ਕਿ ਆਪਣੀ ਢੇਰੀ ਵੱਡੀ ਕਰਕੇ ਦਿਖਾਓ ਵੀ ਸਾਡੀ ਢੇਰੀ ਵੱਡੀ ਹੈ, ਅਸੀਂ ਜ਼ਿਆਦਾ ਕਿਸਾਨਾਂ ਦੇ ਮਾਲਕ ਹੈਗੇ ਹਾਂ।
ਹੂੰ
Dallewal ਸਾਹਿਬ ਘੱਟ ਕਿਸਾਨਾਂ ਦੇ ਮਾਲਕ ਨੇ, ਹੋ ਸਕਦਾ ਹੈ, ਪਰ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਖਨੌਰੀ ਦੇ ਵਿੱਚ ਮੁਹਾਰਾਂ ਮੁੜ ਗਈਆਂ, ਸ਼ੰਭੂ ਤੋਂ ਖਨੌਰੀ ਵੱਲ ਨੂੰ ਲੋਕ ਭੱਜ ਰਹੇ ਆ, ਸ਼ੰਭੂ ਵਾਲੇ ਪਾਸੇ ਖਾਲੀ ਹੋ ਗਿਆ ਮੋਰਚਾ।
ਹੂੰ
ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ Dallewal 70 ਸਾਲਾ ਬੁੜੇ ਨੇ ਕੀ ਕੰਮ ਕਰਤਾ, ਰੰਗ ਲਾਤੇ ਪੂਰੇ। ਅਮਰੀਕਾ 'ਚ ਡਾਕਟਰਾਂ ਨੂੰ ਵੀ ਪੱਖ ਪੇਸ਼ ਕਰਨਾ ਪੈ ਰਿਹਾ ਆਪਣਾ, ਕੋਈ ਮਾਮੂਲੀ ਗੱਲ ਨਹੀਂ ਹੈਗੀ ਇਹ। ਕਿਸਾਨ, ਮੈਂ ਜ਼ਿਮੀਦਾਰ ਦਾ, ਸਰਮਾਏਦਾਰ ਦਾ ਆਲੋਚਕ ਹਾਂ, ਮੈਂ ਕਿਸਾਨ ਦਾ ਹਿਤੈਸ਼ੀ ਹਾਂ। ਮੈਂ ਨਾ ਅਨਸੈਸਰੀ ਕੀਤੇ ਜਾਂਦੇ ਧਰਨੇ ਪ੍ਰਦਰਸ਼ਨ ਦਾ ਵੀ ਆਲੋਚਕ ਹਾਂ। ਮੈਂ ਬਿਨਾਂ ਮਤਲਬ, ਬਿਨਾਂ ਸੜਕਾਂ ਜਾਮ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਵੀ ਆਲੋਚਕ ਹਾਂ ਮੈਂ। ਪਰ ਅੱਜ ਜਿਹੜਾ Dallewal ਨੇ ਕੰਮ ਕੀਤਾ, ਇੱਕ ਬਜ਼ੁਰਗ ਦੀ ਜ਼ਿੰਦਗੀ ਦਾ ਸਵਾਲ ਹੈ। ਜੇ ਅਸੀਂ ਇੱਥੇ ਵੀ ਆਲੋਚਨਾ ਵਾਲੇ ਰਸਤੇ ਪੈ ਜਾਂਦੇ ਹਾਂ ਤਾਂ ਸਾਡੇ ਤੇ ਵੀ ਲਾਹਨਤਾਂ ਪਾਉਣਗੇ ਲੋਕ, ਸਾਡੇ ਤੇ ਵੀ ਸਮਾਂ ਲਾਹਨਤਾਂ ਪਾਏਗਾ ਵੀ ਯਾਰ ਲੱਖ ਲਾਹਨਤ ਤੁਹਾਡੇ ਤੇ। ਇਸ ਸਮੇਂ ਵਿੱਚ ਵੀ ਤੁਸੀਂ ਆਲੋਚਨਾ ਕਰਦੇ ਰਹੇ, ਤਾਂ ਆਲੋਚਨਾ ਕਰਦੇ ਆ ਜਿਹੜੇ ਨਹੀਂ ਬੰਦੇ ਉੱਥੇ ਪਹੁੰਚ ਰਹੇ ਉਹਨਾਂ ਦੀ। ਕੱਲ੍ਹ ਉਹਨਾਂ ਨੇ ਫੈਸਲਾ ਕੀਤਾ, ਚਲੋ ਤੁਹਾਡਾ ਦੇਸ਼ ਨੂੰ ਇਕਮੁੱਠ ਕਰਕੇ ਸਾਰੇ ਕਿਸਾਨ ਭਾਈਚਾਰੇ ਨੂੰ ਇਕਮੁੱਠ ਕਰਨ ਦਾ ਕੱਲ੍ਹ Dallewal ਨੇ ਇੱਕ ਤਰ੍ਹਾਂ ਦਾ ਦਿੱਤਾ ਸੱਦਾ। ਕਹਿੰਦੇ ਭਾਈ ਲੜਾਈ ਵੱਡੀ ਆ, ਇਕਮੁੱਠ ਹੋ ਜਾਓ। ਅੱਛੀ ਗੱਲ ਹੈ। Bhagwant Maan ਨੇ ਕਿਹਾ ਕਿ ਕੇਂਦਰ ਸਰਕਾਰ ਆਪਣੀ ਜ਼ਿੱਦ ਛੱਡੇ ਤੇ ਉਹ ਕਿਸਾਨਾਂ ਨਾਲ ਗੱਲ ਕਰੇ। ਭਾਜਪਾ ਇਸ ਗੱਲ ਦੇ ਜਵਾਬ ਦਿੰਦੀ ਆ।
ਹੂੰ
ਭਾਜਪਾ ਕਹਿੰਦੀ ਆ ਵੀ ਇਹ ਤਾਂ ਮਸਲਾ ਹੀ ਕਹਿੰਦੇ ਸੂਬਾ ਸਰਕਾਰਾਂ ਦਾ ਹੈਗਾ, ਕੇਂਦਰ ਸਰਕਾਰ ਦਾ ਮਸਲਾ ਹੀ ਨਹੀਂ ਹੈਗਾ। Bhagwant Maan ਗੱਲ ਕਰੇ ਉਹਨਾਂ ਨਾਲ, ਕਿਸਾਨਾਂ ਨਾਲ।
ਹੂੰ ਫਿਰ ਤੁਸੀਂ ਕਿਉਂ ਖੇਤੀ ਕਾਨੂੰਨ ਲਿਆਏ?
ਹਾਂ, ਇੱਕ ਤਾਂ ਇਹ ਸਵਾਲ ਹੋ ਗਿਆ ਵੀ ਤੁਸੀਂ ਖੇਤੀ ਕਾਨੂੰਨ ਲੈ ਕੇ ਆ ਰਹੇ ਹੋ, ਖੇਤੀ ਮੰਡੀ ਨੀਤੀ ਲੈ ਕੇ ਆ ਰਹੇ ਹੋ, ਕਿਉਂ ਲੈ ਕੇ ਆ ਰਹੇ ਹੋ?
ਫਿਰ ਸਟੇਟਾਂ ਤੇ ਛੱਡ ਦਿਓ, ਆਪੇ ਕਰ ਲੈਣ ਉਹ।
ਆਪੇ ਕਰ ਲੈਣਗੇ ਉਹ। ਕਿੰਨੇ ਜ਼ਾਲਮੀ ਤਰੀਕੇ ਨਾਲ ਬੋਲਦੇ ਨੇ ਭਾਜਪਾ ਵਾਲੇ ਯਾਰ, ਮੈਂ ਹੈਰਾਨ ਹਾਂ ਕਿੱਡੇ ਜ਼ਾਲਮੀ ਤਰੀਕੇ ਨਾਲ ਬੋਲਦੇ ਨੇ। ਬੰਦੇ ਨੂੰ, ਦੇਸ਼ ਨੂੰ ਸਮਝਦੇ ਨੇ ਮੂਰਖ ਇਹ ਲੋਕ, ਵੀ ਮੂਰਖ ਆ, ਜੋ ਮਰਜ਼ੀ ਮੂੰਹ ਚੋਂ ਬੋਲ ਦੋ, ਸਾਡਾ ਗੱਲ ਹੀ ਅੱਖੀ ਸੱਚ ਹੋਊਗੀ, ਕਿਉਂਕਿ ਮੀਡੀਆ ਤੁਹਾਡੇ ਨਾਲ ਹੋ ਗਿਆ ਨਾ, ਸਪਸ਼ਟ ਹੋ ਗਿਆ। ਮੀਡੀਆ ਇੰਟਰਨੈਸ਼ਨਲ ਪੱਧਰ ਤੇ ਬੜੇ ਘਟੀਆ ਪਾਇਦਾਨ ਤੇ ਆ ਗਿਆ ਭਾਰਤ ਦਾ ਮੀਡੀਆ।
ਤੁਸੀਂ ਗੱਲ ਹੀ ਨਹੀਂ ਕਰਦੇ ਯਾਰ, ਸੱਚ ਤਾਂ ਕਹਿ ਦਿਓ ਯਾਰ। ਆਹ ਦੇਖੋ ਬੰਦਾ ਕੀ ਆਖੀ ਜਾਂਦਾ, ਕਹਿੰਦੇ ਵੀ ਸੂਬਿਆਂ ਦਾ ਕੰਮ ਹੈ। ਉਹ ਭਰਾਵਾ, ਸੂਬੇ ਤੁਹਾਡੀ ਅਨਾਜ ਨੀਤੀ ਵਿੱਚ ਮਦਦ ਕਰਦੇ ਆ। ਪੜ੍ਹ ਲਓ ਸੰਵਿਧਾਨ ਨੂੰ, ਪੜ੍ਹ ਲਓ ਇਹਦੇ ਮੰਡੀਕਰਨ ਦੇ ਜਿਹੜੇ ਪੁਰਾਣੇ ਬਣੇ ਹੋਏ ਕਾਨੂੰਨ ਨੇ, ਪੜ੍ਹ ਲਓ, ਪੜ੍ਹ ਲਓ ਜਿਹੜਾ ਕਿ ਇਹ ਅਨਾਜ ਭੰਡਾਰ ਦਾ ਜਿਹੜਾ ਆਇਆ ਸੀਗਾ 60ਵਿਆਂ ਤੋਂ ਲੈ ਕੇ ਹਰੀ ਕ੍ਰਾਂਤੀ ਆਈ ਸੀਗੀ, ਪੜ੍ਹ ਲਓ। ਇਹ ਤੁਹਾਡੀ ਮੰਡੀਕਰਨ ਖਰੀਦ ਦੇ ਵਿੱਚ ਮਦਦ ਕਰਦੀਆਂ ਸੂਬਾ ਸਰਕਾਰ। ਸਾਰੇ ਪ੍ਰਬੰਧ ਜਿਹੜੇ, ਸਾਰਾ ਕੰਮ ਕੇਂਦਰ ਸਰਕਾਰ ਦਾ ਹੁੰਦਾ। ਰੇਟ ਤੇ ਤੈਅ ਕੇਂਦਰ ਕਰਦੀ ਆ, ਰੇਟ ਤੈਅ MSP ਜਿਹੜੀ ਹੈਗੀ ਆ ਉਹ ਕੇਂਦਰ ਤੈਅ ਕਰਦੀ ਆ। ਉਹੀ ਬੈਠੇ Dallewal ਸਾਹਿਬ ਉੱਥੇ MSP ਦੀ ਕਾਨੂੰਨੀ ਗਰੰਟੀ ਤੇ ਬੈਠੇ ਨੇ। ਉਹ ਕਿਹਨੇ ਕਰਨੀ ਆ ਉਹ MSP? ਕੌਣ ਐਲਾਨ ਕਰਦਾ ਜੀ? ਐਲਾਨ ਕਰਦਾ MSP ਕੇਂਦਰ ਸਰਕਾਰ। ਉਸ ਨੂੰ ਵੱਧ ਪ੍ਰਾਈਜ਼ ਸਟੇਟ ਸਰਕਾਰ ਦੇ ਸਕਦੀ ਆ, ਇਹ ਵੀ ਹੈਗਾ। ਜਿਵੇਂ ਸੈਂਟਰ ਸਰਕਾਰ ਵਿੱਚ ਗੰਨੇ ਦਾ ਭਾਅ ਘੱਟ ਹੈ, ਪੰਜਾਬ ਸਰਕਾਰ ਉਹਨੂੰ ਵਧਾ ਕੇ ਦਿੰਦੀ ਹੈ ਰੇਟ ਫਿਰ ਵੀ ਨਹੀਂ, ਸਾਡੇ ਕੋਲੇ ਗੰਨੇ ਦਾ ਰੇਟ ਵੱਧ ਹੋਣਾ ਚਾਹੀਦਾ ਕਿਉਂਕਿ ਇਸ ਦੇ ਵਿੱਚ ਸਾਡਾ ਖਰਚਾ ਵੱਧ ਆ ਰਿਹਾ। ਸਮਥਿੰਗ ਜੋ ਵੀ ਰੇਟ ਕੰਮ ਕਰਦੇ ਆ ਉਹ ਕਿਸਾਨ ਮੰਗ ਕਰਦੇ ਆ, ਉੱਦਾਂ ਦਿੰਦੀ ਹੈ ਵਧਾ ਕੇ, ਸੂਬਾ ਸਰਕਾਰ ਦੀ ਮਰਜ਼ੀ। ਪਰ MSP ਕੌਣ ਕਰਦਾ ਤੈਅ? ਕੇਂਦਰ ਸਰਕਾਰ। ਲੋਕਾਂ ਨੂੰ ਬੁੱਧੂ ਨਾ ਬਣਾਓ। ਬੁੱਧੂ ਬਣ ਜਾਂਦੇ ਹੋਣਗੇ ਤੁਹਾਡੇ ਭਗਤ, ਜਿਹੜੇ BJP ਦੇ ਭਗਤ ਨੇ, ਉਹ ਕਹਿੰਦੇ ਹੋਣਗੇ ਜੀ ਹਜੂਰ, ਅਸੀਂ ਨਹੀਂ ਕਰਦੇ, ਅਸੀਂ ਗੱਲਾਂ ਕਰਾਂਗੇ ਮੂੰਹ ਤੇ ਤੂੰਤਾਂ ਵਾਲੇ ਖੂਹ ਤੇ। ਮੇਰਾ ਪ੍ਰੋਗਰਾਮ ਵੀ ਦੇਖ ਲਿਆ ਕਰੋ, ਸ਼ੁੱਕਰਵਾਰ ਸ਼ਾਮ ਨੂੰ ਚੱਲਦਾ, ਉਹ ਵੀ ਦੇਖ ਲਿਆ ਕਰੋ। ਤੇ ਜਿਹੜਾ ਪ੍ਰਾਈਮ ਟਾਈਮ ਦਾ ਪ੍ਰੋਗਰਾਮ ਹੈਗਾ ਉਹ ਤੋਂ ਬਾਅਦ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ, ਉਹ ਵੀ ਦੇਖ ਲਿਆ ਕਰੋ। ਤੁੰਤਾਂ ਵਾਲੇ ਖੂਹ ਤੇ ਪ੍ਰੋਗਰਾਮ ਦਾ ਨਾਂ ਹੈ, ਉਹ ਵੀ ਦੇਖ ਲਿਆ ਕਰੋ, ਤੁਹਾਨੂੰ ਚੰਗਾ ਲੱਗੇਗਾ। ਉਹ ਤਕਰੀਬਨ 45 ਤੋਂ 50 ਮਿੰਟ ਦਾ ਪ੍ਰੋਗਰਾਮ ਆ ਉਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।